ਨੂੰ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਸਾਰੇ ਵੀਰ ਜਿੰਨੇ ਵੀ ਇੱਥੇ ਪਹੁੰਚੇ ਹੋ, ਸਾਰੇ ਸੂਝਵਾਨ ਹੋ। ਸੋ ਇੱਕ ਬੇਨਤੀ ਤੁਹਾਡੇ ਚਰਨਾਂ ਦੇ ਵਿੱਚ ਕਰਦਾ ਵੀ ਤੁਸੀਂ ਨਾ ਇੱਧਰ ਉੱਧਰ ਮਤਲਬ ਜਾਣ ਦੀ ਬਜਾਏ ਤੁਸੀਂ ਜੇ ਪੰਡਾਲ ਦੇ ਵਿੱਚ ਇੱਕ ਥਾਂ ਤੇ ਸੁਸ਼ੋਭਿਤ ਹੋ ਕੇ ਸਟੇਜ ਨੂੰ ਤੁਸੀਂ ਬੈਠੋ ਤੇ ਆਪਣੀ ਸ਼ਾਨ ਵੱਖਰੀ ਹੈ, ਕਿਉਂਕਿ ਇਹ ਜਿਹੜੀਆਂ ਫੋਟੋਆਂ ਨੇ, ਇਹ ਵੀਡੀਓ ਨੇ, ਪੂਰੀਆਂ ਤੁਹਾਡੀਆਂ ਵਰਲਡ ਦੇ ਵਿੱਚ ਜਾਣੀਆਂ ਨੇ ਔਰ ਵਰਲਡ ਦੇ ਵਿੱਚ ਆਪਣੀ ਤਾਂ ਹੀ ਉਹ ਵਧੀਆ ਇੱਕ ਮਤਲਬ ਉਹ ਚੀਜ਼ ਆਪਣੀ ਸਾਬਤ ਹੋ ਸਕਦੀ ਹੈ, ਤਾਂ ਜੋ ਆਪਾਂ ਬਹੁਤ ਹੀ ਅਨੁਸ਼ਾਸਨ ਦੇ ਵਿੱਚ ਔਰ ਡਿਸਪਲਿਨ ਦੇ ਵਿੱਚ ਪੰਡਾਲ ਦੇ ਵਿੱਚ ਬੈਠਾਂਗੇ ਤੇ ਬਹੁਤ ਸੋਹਣਾ ਲੱਗੇਗਾ, ਕਿਉਂਕਿ ਆਪਾਂ ਘਰ ਦੇ ਕੰਮ ਤਾਂ ਛੱਡੇ ਹੀ ਛੱਡੇ ਨੇ, ਜੇ ਇੱਥੇ ਵੀ ਆਣ ਕੇ ਆਪਣੀ ਉਹ ਗੱਲ ਨਾ ਬਣੇ, ਇੱਕ ਵਰਲਡ ਦੇ ਵਿੱਚ ਜਾਂ ਸੈਂਟਰ ਸਰਕਾਰ ਨੂੰ ਉਸ ਚੀਜ਼ ਦਾ ਮੈਸੇਜ ਨਾ ਜਾਵੇ ਤੇ ਆਪਣੇ ਆਉਣ ਦੀ ਇੱਥੇ ਉਪਲਬਧੀ ਕੋਈ ਨਹੀਂ। ਸੋ ਇਸ ਦੇ ਨਾਲ ਸਾਰੇ ਵੀਰਾਂ ਦੇ ਚਰਨਾਂ ਦੇ ਵਿੱਚ ਇਹੀ ਬੇਨਤੀ ਹੈ ਵੀ ਸਾਰੇ ਵੀਰ ਜਿੰਨੇ ਵੀ ਦੂਰ ਤੱਕ ਨੇ, ਕੋਈ ਇਕੱਠ ਬਹੁਤ ਜ਼ਿਆਦਾ ਹੈ। ਸਾਡੇ ਵੀਰ ਜਿਹੜੇ ਨੇ ਉਹਨਾਂ ਦੇ ਵਿੱਚ ਉਤਸ਼ਾਹ ਹੈ, ਇਕੱਠ ਬਹੁਤ ਜ਼ਿਆਦਾ ਹੈ, ਪਰ ਇੱਧਰ ਉੱਧਰ ਜਾਣ ਦੀ ਬਜਾਏ ਤੁਸੀਂ ਆਣ ਕੇ, ਸਾਰੇ ਹੀ ਮੇਰੇ ਵੀਰ ਨੇ, ਸਤਿਕਾਰਯੋਗ ਨੇ, ਛੋਟੇ ਵੱਡੇ, ਆਣ ਕੇ ਪੰਡਾਲ ਦੇ ਵਿੱਚ ਸਜੋ, ਤਾਂ ਜੋ ਆਪਣਾ ਵਰਲਡ ਦੇ ਵਿੱਚ ਜਿਹੜਾ ਇੱਕ ਉਹ ਬਹੁਤ ਵਧੀਆ ਮੈਸੇਜ ਆਵੇ। ਸੋ ਅਸੀਂ ਸਰਕਾਰਾਂ ਚੁਣਦੇ ਹਾਂ ਆਪਣੇ ਭਲੇ ਵਾਸਤੇ, ਆਪਣੇ ਕੰਮਾਂ ਵਾਸਤੇ, ਕਿਉਂਕਿ ਸਾਡੇ ਇਲਾਕੇ ਦਾ, ਸਾਡੇ ਦੇਸ਼ ਦਾ, ਸਾਡੀ ਸਟੇਟ ਦਾ ਵੀ ਉਹ ਕੁਝ ਸਵਾਰਨਗੇ। ਪਰ ਉਹ ਸਵਾਰਨ ਦੀ ਬਜਾਏ ਵੀਰ ਜੀ ਅੱਜ ਤੁਸੀਂ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਜਿਵੇਂ ਉਹ ਹੱਥਾਂ ਦੀਆਂ ਦਿੱਤੀਆਂ ਜਿਵੇਂ ਅੱਜ ਉਹ ਮੂੰਹ ਨਾਲ ਸਾਨੂੰ ਖੋਲ੍ਹਣੀਆਂ ਪੈ ਰਹੀਆਂ ਨੇ। ਮੋਦੀ ਸਰਕਾਰ ਜਿਹੜੀ ਅਸੀਂ ਚੁਣੀ ਸੀਗੀ, ਅੱਜ ਉਹ ਪੈਰ ਤੇ ਪੈਰ ਤੇ ਪੰਜਾਬ ਦੇ ਨਾਲ ਉਹ ਇੱਕ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ, ਜੋ ਕਿ ਬਹੁਤ ਇੱਕ ਨਿੰਦਣਯੋਗ ਹੈ। ਕਿਉਂਕਿ ਵੀਰੋ, ਜਿਹੜਾ ਅਸੀਂ ਪਿਛਲਾ ਅੰਦੋਲਨ ਲੜਿਆ ਸੀਗਾ, ਉਸ ਅੰਦੋਲਨ ਦੇ ਵਿੱਚ ਅਸੀਂ ਤਿੰਨ ਜਿਹੜੇ ਉਹ ਕਾਲੇ ਕਾਨੂੰਨ ਸੀ ਉਹ ਵਾਪਸ ਕਰਾਏ। ਜਿਹੜੇ ਅੱਜ ਅਸੀਂ ਮੁੱਖ ਮੰਗਾਂ ਦੀ ਗੱਲ ਕਰਨੇ ਆ, ਇਹ ਮੋਦੀ ਨੇ ਸਾਨੂੰ ਕਿਹਾ ਸੀ ਵੀ ਇਹ ਵੀ ਤੁਹਾਡੀਆਂ ਮੰਨ ਲਈਆਂ ਜਾਣਗੀਆਂ ਔਰ ਇਹ ਜਿਹੜੀਆਂ ਨੇ ਛੇਤੀ ਤੁਹਾਡੀਆਂ ਮੰਨ ਕੇ ਇਹ ਚੀਜ਼ਾਂ ਲਾਗੂ ਕਰ ਦਿੱਤੀਆਂ ਜਾਣਗੀਆਂ। ਪਰ ਉਹ ਜਿਵੇਂ ਕਹਿ ਲਓ ਉਹ ਗੱਲਾਂ ਦਾ ਸਿਰਫ ਖੱਟਿਆ ਖਾਣ ਵਾਲਾ ਬੰਦਾ ਹੈ, ਪੈਰ ਪੈਰ ਤੇ ਝੂਠ, ਕਿਉਂਕਿ ਸਾਨੂੰ ਉਸਨੇ ਵਿਸ਼ਵਾਸ ਦਿਵਾਇਆ ਸੀਗਾ ਵੀ ਜਿਹੜਾ ਐਮਐਸਪੀ ਉੱਪਰ ਹੈ ਉਹ ਗਰੰਟੀ ਕਾਨੂੰਨ ਤੁਹਾਨੂੰ ਦਿੱਤਾ ਜਾਵੇਗਾ ਔਰ ਜਿਹੜੀ ਭਾਖੜਾ ਮੈਨੇਜਮੈਂਟ ਬੋਰਡ ਹੈ ਉਹ ਪੰਜਾਬ ਦੇ ਵਿੱਚ ਤੁਹਾਡੇ ਹੱਥਾਂ ਦੇ ਵਿੱਚ ਰਹੇਗਾ। ਉਹ ਜਿਹੜੀਆਂ ਚੀਜ਼ਾਂ ਸਾਰੀਆਂ ਸੀਗੀਆਂ ਝੂਠ ਦਾ ਪੁਲੰਦਾ ਸਾਬਤ ਹੋਈਆਂ, ਤਾਂ ਅੱਜ ਤੁਹਾਨੂੰ ਫੇਰ ਉਸ ਚੀਜ਼ ਦਾ ਜਿਹੜਾ ਉਹ ਵਿਰੋਧ ਕਰਨਾ ਪੈ ਰਿਹਾ ਹੈ ਔਰ ਪੰਜਾਬ ਦੇ ਵਿੱਚੋਂ ਜਿਹੜੇ ਕਿਸਾਨਾਂ ਨੂੰ ਅੱਜ ਦਿੱਲੀ ਵੱਲ ਫੇਰ ਅੱਜ ਰੁਖ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ। ਸੋ ਵੀਰੋ, ਅੱਜ ਆਪਾਂ ਇੱਥੇ ਇਹੀ ਤਹੱਈਆ ਕਰਕੇ ਜਾਣਾ ਹੈ ਵੀ ਜਿਵੇਂ ਅੱਜ ਹਰੇਕ ਵਰਗ ਦਾ ਇੱਥੇ ਬੰਦੇ ਪਹੁੰਚੇ ਨੇ, ਅਕਾਲੀ ਦਲ, ਕਾਂਗਰਸ, ਹਰੇਕ ਪਾਰਟੀ ਦੇ ਬੰਦੇ ਇੱਥੇ ਆਏ ਨੇ, ਕਿਉਂਕਿ ਪਾਰਟੀਆਂ ਬਾਅਦ ਚ ਨੇ।